ਫਾਈਟ ਤਾਂ ਦੇਖੋ ਬਹੁਤ ਟਫ ਹੈਗੀ ਹੈ ਲੇਕਿਨ ਫਿਰ ਵੀ ਜੇ ਆਪਾਂ ਨੰਬਰ ਦਿਆਂਗੇ ਤੇ ਫਿਰ ਮੋਦੀ ਸਾਹਿਬ ਹੀ ਹੈ।
ਜੀ।
ਇਹ ਮੁਕਾਬਲਾ ਤ੍ਰਿਕੋਣਾ ਹੈਗਾ, ਕੁਝ ਨਹੀਂ ਕਿਹਾ ਜਾ ਸਕਦਾ।
ਲੁਧਿਆਣੇ ਦਾ ਰਿਜ਼ਲਟ ਦੇਖਣ ਵਾਲਾ ਬਰਾਬਰ ਮੇਰੇ ਹਿਸਾਬ ਨਾਲ ਕਲੋਜ਼ ਜਾਊਗਾ।
ਗੱਲ ਪਤਾ ਕੀ ਹੈ, ਜਿੱਦੀਆਂ ਸਰਕਾਰਾਂ ਆਉਂਦੀਆਂ ਪਈਆਂ, ਕੰਮ ਹੁੰਦੇ ਕੋਈ ਨਹੀਂ ਪਏ ਭਾਜੀ।
ਜੀ।
ਕੰਮ ਹੋਣ ਤਾਂ ਫਾਇਦਾ।
ਇਸ ਕਰਕੇ ਯਾਨੀ ਕਿ ਤਿੰਨਾਂ ਦਾ ਮੁਕਾਬਲਾ ਤ੍ਰਿਕੋਣਾ ਹੈਗਾ, ਕੋਈ ਪਤਾ ਨਹੀਂ ਕਿਹੜੀ ਬਾਜੀ ਤੋਂ ਜਿੱਤੇਗਾ, ਥੋੜੇ ਡਿਫਰੈਂਟ ਦੇ ਜਿਹੜਾ।
ਕੋਈ ਸੈਂਟਰ ਦਾ ਮੈਨੂੰ ਲੱਗਦਾ ਬੀਜੇਪੀ ਆਊ, ਤਾਂ ਮੇਰਾ ਆਈਡੀਆ ਹੈ।
ਦੇਖੋ, ਜਿਹੜਾ ਐਗਜ਼ਿਟ ਪੋਲ ਹੈ ਜੀ, ਕੁਛ ਨਹੀਂ ਪਤਾ, ਪਿਛਲੀ ਵਾਰੀ ਚੇਂਜ ਹੋ ਗਿਆ ਸੀ।
ਜੀ।
ਇਸ ਵਾਰੀ ਹੁਣ ਕੀ ਪਤਾ ਕੀ ਕਹਿ ਸਕਦੇ। ਇਸ ਵਾਰੀ ਥੋੜਾ ਜਿਹਾ ਸਾਇਲੈਂਟ ਮੋਡ ਪਈ ਹੈ, ਇਹ ਕੁਛ ਵੀ ਨਹੀਂ ਪਤਾ ਹੈਗਾ ਜੀ।
ਦੇਖੋ ਜੀ, ਜੋ ਮੋਦੀ ਨੇ ਕੀਤਾ ਹੈ, ਉਹ ਪਿਛਲੇ ਸੱਤਰ ਸਾਲਾਂ 'ਚ ਕਿਸੇ ਨੇ ਨਹੀਂ ਕੀਤਾ, ਪਰ ਯਾਨੀ ਕਿ ਜਿਹੜਾ ਕਰਦਾ ਉਹ ਹਮੇਸ਼ਾ ਜੁੱਤੀਆਂ ਖਾਂਦਾ।
ਪਰ ਪੰਜਾਬ 'ਚ ਮੈਨੂੰ ਲੱਗਦਾ ਵੀ ਚਾਰ ਚਾਰ ਸੀਟਾਂ ਨਾ ਤਿੰਨੋਂ ਪਾਰਟੀਆਂ, ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਨੂੰ ਜਾਣਗੀਆਂ।
ਸਾਨੂੰ ਤਾਂ ਲੱਗਦਾ ਹੈਗਾ ਕਿ ਮੋਦੀ ਸਰਕਾਰ ਬਣਨੀ ਚਾਹੀਦੀ ਹੈ ਔਰ ਹੱਕ ਵੀ ਉਹਨਾਂ ਦਾ ਹੈਗਾ, ਯਾਨੀ ਕਿ ਉਹਨਾਂ ਨੇ ਜੋ ਕੀਤਾ ਹੈ, ਆਪਣੇ ਕੰਮਾਂ ਦੇ ਉੱਤੇ ਉਹਨਾਂ ਨੂੰ ਜਿੱਤਣਾ ਚਾਹੀਦਾ।
ਜੋ ਰਾਸ਼ਟਰ ਤਰੱਕੀ ਕੀਤੀ, ਰਾਸ਼ਟਰ ਨੇ ਤਰੱਕੀ ਕੀਤੀ, ਹਿੰਦੁਸਤਾਨ ਨੇ ਤਰੱਕੀ ਕੀਤੀ, ਉਹ ਮੋਦੀ ਨੇ ਕੀਤੀ। ਅੱਜ ਦਿਨ ਤੱਕ ਕਿਸੇ ਨੇਤਾ ਨੇ ਨਹੀਂ।
Jan Hetaishi, टीआरपी नहीं, भरोसा आपका।
Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਇੱਕ ਜੂਨ ਨੂੰ ਜਿਹੜੀਆਂ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਸੱਤਵੇਂ ਗੇੜ ਦੀ ਜਿਹੜੀ ਆਖਰੀ ਚੋਣ ਪੰਜਾਬ ਦੇ ਵਿੱਚ ਵੀ ਹੋਈ ਹੈ। ਸੋ ਗੱਲ ਕਰਾਂਗੇ ਕੱਲ ਜਿਹੜੇ ਨਤੀਜੇ ਆ ਜਾਣਗੇ, ਕੌਣ ਜਿਹੜਾ ਬਾਜੀ ਮਾਰੇਗਾ ਉਹ ਤਾਂ ਕੱਲ ਹੀ ਪਤਾ ਲੱਗੇਗਾ, ਲੇਕਿਨ ਲੋਕ ਕਿਸ ਨੂੰ ਵੋਟ ਪਾ ਕੇ ਆਏ ਨੇ ਤੇ ਲੋਕਾਂ ਦਾ ਐਗਜ਼ਿਟ ਪੋਲ ਕੀ ਕਹਿੰਦਾ, ਇੱਕ ਵਾਰ ਤੁਹਾਨੂੰ ਵੀ ਦਿਖਾਵਾਂਗੇ। ਫਿਲਹਾਲ ਮੌਜੂਦ ਹਾਂ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ, ਜਿੱਥੇ ਕਿ ਇਕੱਲਾ ਲੁਧਿਆਣਾ ਨਹੀਂ ਤਾਂ ਹਰੇਕ ਜਿਹੜੀ ਸਿਟੀ ਤੋਂ ਲੋਕ ਇੱਥੇ ਪਹੁੰਚਦੇ ਨੇ। ਉਹਨਾਂ ਨਾਲ ਗੱਲਬਾਤ ਕਰਕੇ ਦੇਖਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਐਗਜ਼ਿਟ ਪੋਲ ਨਜ਼ਰ ਆਉਂਦਾ ਹੈ।
ਫਾਈਟ ਤਾਂ ਦੇਖੋ ਬਹੁਤ ਟਫ ਹੈਗੀ ਹੈ ਲੇਕਿਨ ਫਿਰ ਵੀ ਜੇ ਆਪਾਂ ਨੰਬਰ ਦਿਆਂਗੇ ਤੇ ਫਿਰ ਮੋਦੀ ਸਾਹਿਬ ਹੀ ਹੈ।
ਜੀ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਦੇਖਦੇ ਹੋ ਲੋਕ? ਕੱਲ ਲੁਧਿਆਣਾ ਦੀ ਜੇਕਰ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਫਾਈਟ ਸਮਝਦੇ ਹੋ?
ਲੁਧਿਆਣਾ 'ਚ ਤਾਂ ਦੇਖੋ ਜੀ, ਆਪਾਂ ਨੂੰ ਬਿੱਟੂ ਜੀ ਦਾ ਰੇਸ ਤੋਂ ਬਾਹਰ ਹੀ ਰਿਹਾ।
ਜੀ।
ਤੇ ਦੇਖੋ, ਵੜਿੰਗ ਵੀ ਹੈ, ਰਾਜਾ ਵੜਿੰਗ ਵੀ ਹੋ ਸਕਦੇ।
ਜੀ।
ਤੇ ਕਿਉਂਕਿ ਇਹ ਚੀਜ਼ ਇੱਦਾਂ ਦੀ ਹੈ, ਕੋਈ ਸਮਝ ਨਹੀਂ ਲੱਗੀ ਇਸ ਵਾਰੀ, ਕਿਉਂਕਿ ਇਹਨਾਂ ਨੇ ਦਲ ਕਾਫੀ ਇੱਧਰ ਉੱਧਰ ਬਦਲੇ ਹੈ।
ਜੀ।
ਤੇ ਇਹ ਚੀਜ਼ਾਂ ਦੀ ਸਮਝ ਲੱਗੀ। ਇਸ ਟਾਈਮ ਰਣਜੀਤ ਸਿੰਘ ਢਿੱਲੋਂ ਵੀ ਹੈਗੇ ਹੈ, ਪੱਪੀ ਪਰਾਸ਼ਰ ਜੀ ਵੀ ਹੈਗੇ ਹੈ ਰੇਸ ਦੇ ਵਿੱਚ।
ਜੀ। ਸੋ ਕੀ ਲੱਗਦਾ, ਐਗਜ਼ੈਕਟਿਵ ਪੋਲ ਜਿਹੜੇ ਨੇ ਉਹ ਕਿਤੇ ਨਾ ਕਿਤੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਦੋ ਤੋਂ ਤਿੰਨ ਸੀਟਾਂ ਦੱਸ ਰਹੇ ਨੇ, ਕੀ ਲੱਗਦਾ ਕਿ ਆਏਗੀਆਂ ਕਿ ਤੇ ਕਿਹੜੀਆਂ ਕਿਹੜੀਆਂ ਹੋ ਸਕਦੀਆਂ ਤੁਹਾਨੂੰ ਲੱਗਦਾ?
ਪੰਜਾਬ ਵਿੱਚ ਦੋ ਤਿੰਨ ਸੀਟਾਂ ਦੱਸੇ ਜ਼ਰੂਰ ਹੈ, ਪਰ ਸਾਡੇ ਸਮਝ ਤੋਂ ਬਾਹਰ ਹੈ ਵੀ ਦੋ ਤਿੰਨ ਹੋਣੀਆਂ ਵੀ ਨਹੀਂ ਚਾਹੀਦੀਆਂ ਪੰਜਾਬ ਦੇ ਵਿੱਚ।
ਜੀ, ਕਿਉਂ, ਕਾਰਨ ਕੀ ਸਮਝਦੇ ਹੋ? ਕਿਉਂ ਬੀਜੇਪੀ ਜੇ ਪੰਜਾਬ ਦੇ ਵਿੱਚੋਂ ਨਹੀਂ ਹੋਏਗੀ ਤਾਂ ਪੰਜਾਬ ਪਹਿਲਾਂ ਹੀ ਕਿਤੇ ਤਿੰਨ ਨੰਬਰ ਤੇ ਸੀਗਾ, ਅੱਜ ਪੱਚੀਵੇਂ ਨੰਬਰ ਤੇ ਆ ਗਿਆ, ਤੇ ਕਿਸ ਤਰ੍ਹਾਂ ਦੇ
ਉਹ ਗੱਲ ਪਤਾ ਕੀ ਹੈ, ਜਿੱਦੀਆਂ ਸਰਕਾਰਾਂ ਆਉਂਦੀਆਂ ਪਈਆਂ, ਕੰਮ ਹੁੰਦੇ ਕੋਈ ਨਹੀਂ ਪਏ ਭਾਜੀ।
ਜੀ।
ਕੰਮ ਹੋਣ ਤਾਂ ਫਾਇਦਾ। ਹੁਣ ਠੀਕ ਹੈ, ਆਪ ਸਰਕਾਰ ਹੈਗੀ ਹੈ, ਲੇਕਿਨ ਕੋਈ ਬੈਨੀਫਿਟ ਇਹਨਾਂ ਨਹੀਂ ਮਿਲਦਾ ਪਿਆ। ਇੱਕ ਤਾਂ ਨਸ਼ਾ ਨਹੀਂ ਇਹਨਾਂ ਕੋਲ ਬੰਦ ਹੋ ਰਿਹਾ ਇੱਕ ਇਹਨਾਂ ਕੋਲ ਜਿਹੜੀਆਂ ਐਡਮਿਸ਼ਨਾਂ ਦੇਖੋ ਕਾਲਜ ਦੀਆਂ ਵਧਾਈ ਜਾਂਦੇ ਵਧਾਈ ਜਾਂਦੇ ਆ, ਬਿਲਡਿੰਗਾਂ ਖੜ੍ਹੀਆਂ ਕਰੀ ਜਾਂਦੇ ਆ, ਉਹ ਵੀ ਨਹੀਂ ਇਹਨਾਂ ਕੋਲ ਕਾਬੂ ਹੋ ਰਹੀਆਂ।
ਜੀ।
ਨੰਬਰ ਥ੍ਰੀ, ਜਿਹੜੇ ਇਹਨਾਂ ਨੇ ਕਲੀਨਿਕ ਖੋਲ੍ਹੇ ਆ, ਉਹ ਉਸ ਦੀ ਬਜਾਏ ਸਿਵਲ ਹਸਪਤਾਲ ਵਿੱਚ ਦਵਾਈਆਂ ਦੇ ਦਿੰਦੇ, ਉਹ ਜ਼ਿਆਦਾ ਵਧੀਆ ਸੀ। ਉਹ ਸਿਵਲ ਹਸਪਤਾਲ ਕਾਫੀ ਸਾਰੇ ਕਿੰਨੀ ਦੁਨੀਆ ਉੱਥੇ ਪਹੁੰਚਦੀ ਹੈ, ਜੇ ਉੱਥੇ ਕੋਈ ਪੁੱਛਣ ਵਾਲਾ ਹੀ ਕੋਈ ਨਹੀਂ, ਉਹਦਾ ਕੋਈ ਫਾਇਦਾ ਹੀ ਕੋਈ ਨਹੀਂ ਇਸ ਚੀਜ਼ ਦਾ।
ਕੀ ਲੱਗਦਾ ਤੁਹਾਨੂੰ ਕੱਲ ਨਤੀਜੇ ਆਣਗੇ, ਕਿਸ ਦਾ- ਕਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਣਗੇ? ਐਗਜ਼ਿਟ ਪੋਲ ਖਰਾ ਉਤਰੇਗਾ ਕਿ ਫੇਰ ਬਦਲ ਨਜ਼ਰ ਆਏਗਾ?
ਦੇਖੋ, ਜਿਹੜਾ ਐਗਜ਼ਿਟ ਪੋਲ ਹੈ ਜੀ, ਕੁਛ ਨਹੀਂ ਪਤਾ, ਪਿਛਲੀ ਵਾਰੀ ਚੇਂਜ ਹੋ ਗਿਆ ਸੀ ਇਸ ਵਾਰੀ ਹੁਣ ਕੀ ਪਤਾ ਕੀ ਕਹਿ ਸਕਦੇ।
ਜੀ।
ਇਸ ਵਾਰੀ ਥੋੜ੍ਹਾ ਜਿਹਾ ਸਾਇਲੈਂਟ ਵੋਟ ਪਈ ਹੈ, ਇਹ ਕੁਛ ਵੀ ਨਹੀਂ ਪਤਾ ਹੈਗਾ ਜੀ।
ਠੀਕ, thank you sir, thank you. So ਲੋਕ ਜਿਹੜੇ ਨੇ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼, ਜਿਹੜੇ ਕਿ ਹਰੇਕ ਪਾਸੇ ਤੋਂ ਜਿਹੜੇ ਕਿ ਇੱਥੇ ਲੋਕ ਪਹੁੰਚਦੇ ਨੇ, ਤੋਂ ਹੋਰ ਵੀ ਮਾਰਕੀਟ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਲੱਗਦਾ, ਕੀ ਨਾਮ ਸਰ, ਕੀ ਨਾਮ ਹੈ?
ਪ੍ਰਤੀਕ।
ਪ੍ਰਤੀਕ ਜੀ, ਕੀ ਲੱਗਦਾ ਹੈ ਕਿ ਕਿਸ ਦੀ ਸਰਕਾਰ ਬਣੇਗੀ? ਇਲੈਕਸ਼ਨ ਹੋ ਗਏ, ਕੱਲ ਰਿਜ਼ਲਟ ਨਿਕਲਿਆ।
ਬੀਜੇਪੀ ਦੀ ਬਣੂਗੀ ਜੀ ਸੈਂਟਰ 'ਚ।
ਸੈਂਟਰ ਦੇ ਵਿੱਚ ਬੀਜੇਪੀ। ਲੁਧਿਆਣਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਸ ਦੀ ਸਰਕਾਰ ਲੱਗਦੀ?
ਕਿਸੇ ਦੀ ਵੀ ਬਣ ਸਕਦੀ ਹੈ, ਸਾਰੇ ਵਿੱਚ ਵਿਚਾਲੇ ਹੀ ਹੈ, ਕੱਲ ਪਤਾ ਲੱਗ ਜਾਏਗਾ।
ਕੀ ਲੱਗਦਾ ਵੋਟਾਂ ਲੋਕਾਂ ਨੇ ਪਾਈਆਂ ਨੇ ਤੇ ਸਾਇਲੈਂਟ ਵੋਟ ਪਾਈ ਹੈ ਜ਼ਿਆਦਾਤਰ, ਕਿਸ ਦੀ ਲੱਗਦਾ?
ਜ਼ਿਆਦਾਤਰ ਸਾਇਲੈਂਟ ਵੋਟ ਹੀ ਹੈ, ਕਿਉਂਕਿ ਵੋਟ ਹਰ ਇੱਕ ਦਾ ਆਪਣਾ ਅਧਿਕਾਰ ਹੈ, ਕੋਈ ਜ਼ਿਆਦਾ ਨਾ ਡਿਸਕਲੋਜ਼ ਕਰਨਾ ਨਹੀਂ ਚਾਹੁੰਦਾ।
ਕੱਲ ਨਤੀਜੇ ਮਤਲਬ ਚੌਂਕਣ ਵਾਲੇ ਹੋਣਗੇ ਕਿ ਹਾਂ ਵੀ ਇਹ ਕੀ ਹੋ ਗਿਆ?
ਕੁਝ ਵੀ ਹੋ ਸਕਦਾ, ਕੁਝ ਕਹਿ ਨਹੀਂ ਸਕਦੇ, ਕੁਝ ਵੀ ਹੋ ਸਕਦਾ।
ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜੇ ਮਾਰਕੀਟ ਕਿਤੇ ਨਾ ਕਿਤੇ ਠੰਡੀ ਨਜ਼ਰ ਆ ਰਹੀ ਹੈ। ਸਰ, ਕੀ ਨਾਮ ਹੈ ਜੀ?
ਹੈਲੋ, ਮੇਰਾ ਨਾਮ ਦੀਪਕ ਹੈ ਜੀ।
ਦੀਪਕ ਜੀ, ਕੀ ਲੱਗਦਾ ਹੈ ਕਿਸ ਦੀ ਸਰਕਾਰ ਬਣੇਗੀ? ਕੱਲ ਨਤੀਜੇ ਆ ਜਾਣਗੇ, ਕਿਸ ਦੀ ਸਰਕਾਰ ਬਣੇਗੀ?
ਕਾਂਗਰਸ ਆਏਗੀ ਸਾਡੇ ਵੱਲੋਂ, ਰਾਜਾ ਵੜਿੰਗ ਜੀ।
ਰਾਜਾ ਵੜਿੰਗ ਜੀ ਲੁਧਿਆਣਾ। ਜੇ ਸੈਂਟਰ ਦੀ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ?
ਉਹ ਤਾਂ ਮੋਦੀ ਨੇ ਹੀ ਬਹਿਣਾ ਭਾਜੀ, ਮੋਦੀ ਸਰਕਾਰ।
ਕੀ ਲੱਗਦਾ ਕਿ ਵਪਾਰੀਆਂ ਲਈ ਕੀ ਕੁਝ ਚੇਂਜ?
ਦੇਖੋ, ਵਿਹਲੇ ਬੈਠੇ ਪਏ ਆ, ਵਪਾਰੀ ਕੀ ਕਰਨਗੇ? ਅਸੀਂ ਰੋਜ਼ਗਾਰ ਹੋਈ ਬੈਠੇ ਆ, ਗਾਹਕ ਆ ਨਹੀਂ ਰਹੇ, ਅਸੀਂ ਅਸੀਂ ਕੀ ਕਰਾਂਗੇ ਦੱਸੋ?
ਕਿੰਨੇ ਦਸ ਬੰਦੇ ਆ?
ਹਾਂਜੀ ਸਰ, ਕੀ ਨਾਮ ਮੋਹਿਤ ਜੀ, ਕੀ ਕਹਿਣਾ ਚਾਹੋਗੇ, ਕਿਸ ਦੀ ਸਰਕਾਰ ਲੱਗਦਾ ਕਿ ਕੱਲ ਆਏਗੀ?
ਦਸ ਬੰਦੇ ਆ ਜੀ, ਮਨੋਜ ਕੁਮਾਰ। ਸਰਕਾਰ ਕਿਤੇ ਦੇਖੋ ਮੋਦੀ ਦੀ ਆਊਗੀ ਸਰਕਾਰ ਤਾਂ।
ਮੋਦੀ ਦੀ ਆਏਗੀ। ਤੇ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣੇ ਚ ਕੌਣ ਲੱਗਦਾ ਬਾਜੀ ਲੈ ਕੇ ਜਾਊ?
ਪੱਪੀ ਸ਼ਾਹਪੁਰੀ ਵੀ ਲਿਜਾ ਸਕਦਾ।
ਪੱਪੀ ਸ਼ਾਹਪੁਰੀਆ ਬਾਜੀ।
ਆਸ ਤਾਂ ਹੋ ਰਹੀ ਹੈ, ਬਾਕੀ ਹੁਣ ਕੱਲ ਪਤਾ ਲੱਗੂ।
ਕੀ ਲੱਗਦਾ ਲੋਕਾਂ ਨੇ ਕੀ ਸੋਚ ਕੇ ਵੋਟਾਂ ਪਾਈਆਂ ਐਤਕੀ ਤੇ ਕੀ ਲੱਗਦਾ?
ਸ਼ਾਇਦ ਕੰਮ ਕਰ ਵੀ ਸਕਦੇ ਆ, ਇਹ ਨਹੀਂ ਹੈਗਾ ਜ਼ਰੂਰੀ ਵੀ ਨਹੀਂ ਵੀ ਕਰ ਸਕਦੇ, ਕਰ ਵੀ ਸਕਦੇ ਕੰਮ।
ਠੀਕ, thank you. So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਲੇਕਿਨ ਹਲੇ ਵੀ ਜਿਹੜੇ ਕਿ ਕੁਝ ਵੀ ਸੰਤੁਸ਼ਟ ਨਹੀਂ ਹੋ ਰਿਹਾ ਕਿ ਕਿਸ ਦੀ ਸਰਕਾਰ ਬਣੇਗੀ, ਕੀ ਕੁਝ ਰਹੇਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਦੇ ਵੱਲੋਂ ਜਿਹੜਾ ਕਿ ਅਲੱਗ-ਅਲੱਗ ਰਿਵਿਊ ਜਿਹੜੇ ਦਿੱਤੇ ਜਾ ਰਹੇ ਨੇ ਕਿ ਕੀ ਕੁਝ ਇੱਥੇ ਦੇ ਮਾਹੌਲ ਹੈ। ਸੋ ਹੋਰ ਵੀ ਲੋਕ ਨੇ ਜਿਹੜੇ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਰੁਝਾਨ ਰਹੇਗਾ, ਕੱਲ ਜਿਹੜੇ ਇਲੈਕਸ਼ਨਾਂ ਦੀ ਜਿਹੜੀ ਹੈ ਫਾਈਨਲ ਰਿਜ਼ਲਟ ਜਿਹੜਾ ਨਿਕਲਿਆ ਹੈ, ਕਿਸ ਨੂੰ ਕਿਸ ਨੇ ਵੋਟ ਪਾਈ ਹੈ। ਸਰ ਦੇ ਨਾਲ ਗੱਲਬਾਤ। ਸਰ, ਕੀ ਨਾਮ ਹੈ ਜੀ ਪਹਿਲਾਂ?
ਮੇਰਾ ਨਾਮ ਵਿਜੇ ਕੁਮਾਰ ਹੈ।
ਵਿਜੇ ਕੁਮਾਰ ਜੀ, ਕੀ ਲੱਗਦਾ ਹੈ ਕੱਲ ਰਿਜ਼ਲਟ ਆਣਗੇ, ਕਿਸ ਦੀ ਸਰਕਾਰ ਬਣੇਗੀ?
ਦੇਖੋ ਜੀ, ਜਿਹੜੇ ਐਗਜ਼ਿਬਿਟ ਪੋਲ ਤੇ ਦੇਖ ਰਹੇ ਹਾਂ ਅਸੀਂ, ਉਹ ਤਾਂ ਕੁਝ ਸਮਝ ਨਹੀਂ ਲੱਗ ਰਹੀ ਕਿਉਂਕਿ ਕਈ ਐਗਜ਼ਿਬਿਟ ਪੋਲ ਤੇ ਕਹਿੰਦੇ ਰਹੇ ਕਿ ਮੋਦੀ ਸਰਕਾਰ ਬਣੇਗੀ, ਕੋਈ ਕਹਿੰਦਾ ਇੰਡੀਆ ਗਠਬੰਧਨ ਬਣੇਗਾ।
ਜੀ। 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 ਜੀ।
ਉਹ 'ਚੋਂ ਕਿਸੇ ਨੂੰ ਕੋਈ ਸਮਝ ਨਹੀਂ ਲੱਗਦੀ ਪਈ ਕਿ ਇਹ ਕੀ ਹੈਗਾ। ਜਾਂ ਤੇ ਸਾਰੇ ਚੈਨਲਾਂ ਦਾ ਥੋੜ੍ਹਾ ਬਹੁਤਾ ਫਰਕ ਹੋਵੇ, ਥੋੜ੍ਹਾ ਬਹੁਤਾ ਫਰਕ ਨਹੀਂ ਹੈਗਾ।
ਜੀ।
ਇੱਕ ਚੈਨਲ ਕਹਿੰਦਾ ਜੀ ਮੋਦੀ ਸਰਕਾਰ ਨੂੰ ਚਾਰ ਸੌ, ਤਿੰਨ ਸੌ ਨੱਬੇ, ਤਿੰਨ ਸੌ ਪਚਾਸੀ ਆ ਜਾਣਗੀਆਂ, ਇੱਕ ਕਹਿੰਦਾ ਪਿਆ ਦੋ ਸੌ ਕਿੰਨੀਆਂ ਆਉਣਗੀਆਂ, ਦੋ ਸੌ ਤੇ ਵੀ ਨਹੀਂ ਪਹੁੰਚਦਾ ਪਿਆ।
ਹੂੰ।
ਉਹ ਤਾਂ ਕੀ ਆਈਡੀਆ ਲਗਾ ਸਕਦਾ ਇੱਕ ਬੰਦਾ ਕਿ ਐਗਜ਼ਿਬਿਟ ਪੋਲ ਕੀ ਨੇ? ਐਗਜ਼ਿਬਿਟ ਪੋਲ ਤਾਂ ਕੋਈ ਆਈਡੀਆ ਨਹੀਂ ਲੱਗ ਰਿਹਾ, ਕੱਲ੍ਹ ਦਾ ਰਿਜ਼ਲਟ ਹੀ ਦੱਸਣਗੇ ਕੀ।
ਕੀ ਲੱਗਦਾ ਹੈ ਐਤਕੀ ਇਹ, ਅ, ਅਟਪਟਾਈ ਜਿਹੜਾ ਅ, ਚੁਣਾਵ ਦੇ ਵਿੱਚ ਰਿਜ਼ਲਟ ਆਏਗਾ? ਕਿਉਂਕਿ ਇਹ ਲੁਧਿਆਣਾ ਦੀ ਜੇਕਰ ਗੱਲ ਕਰੀਏ, ਲੁਧਿਆਣਾ ਦੇ ਵਿੱਚ ਕੌਣ ਬਾਜੀ ਮਾਰਦਾ ਨਜ਼ਰ ਆ ਰਿਹਾ?
ਦੇਖੋ ਜੀ, ਲੁਧਿਆਣਾ ਦੇ ਵਿੱਚ ਜਿਹੜਾ ਹੈਗਾ ਪਲੜਾ ਭਾਰੀ ਜਿਹੜਾ ਹੈਗਾ, ਦੇਖੋ ਜੀ, ਇੱਕ ਤੇ ਪੱਪੀ ਸ਼ਾਹਪੁਰ ਜਿਹੜਾ ਹੈਗਾ ਜਿਹੜਾ ਉਹਦਾ ਵੀ ਉਹਦਾ ਯਾਨੀ ਕਿ ਕਾਫੀ ਰਸੂਖ ਸੀ ਲੁਧਿਆਣੇ ਦੇ ਵਿੱਚ।
ਜੀ।
ਨੰਬਰ ਦੋ ਤੇ ਯਾਨੀ ਕਿ ਜਿਹੜੇ ਬੀਜੇਪੀ ਨੂੰ ਵੀ ਵੋਟ ਕਾਫੀ ਪਈ ਹੈ, ਕਿਉਂਕਿ ਮੋਦੀ ਦੇ ਨਾਂ ਤੇ ਵੋਟ ਬੀਜੇਪੀ ਨੂੰ ਪਈ ਹੈ। ਕਾਂਗਰਸ ਦੇ ਵਿੱਚੋਂ ਆਇਆ ਸੀ ਕੁਛ, ਉਹਨੇ ਕਾਂਗਰਸ ਦੀਆਂ ਵੋਟਾਂ ਵੀ ਤੋੜੀਆਂ ਹੋਣਗੀਆਂ।
ਜੀ।
ਸਾਡੇ ਦਿਮਾਗ 'ਚ ਇਹ ਮੁਕਾਬਲਾ ਤ੍ਰਿਕੋਣਾ ਹੈਗਾ, ਕੁਛ ਨਹੀਂ ਕਿਹਾ ਜਾ ਸਕਦਾ। ਰਾਜਾ ਵੜਿੰਗ ਦੀ ਵੀ ਯਾਨੀ ਕਿ ਆਪਣੀ ਸੀਟ ਹੈਗੀ ਹੈ, ਅੱਛਾ ਅੱਛਾ ਕਾਰ ਕਾਰਿਆਕਰਤਾ ਹੈਗਾ ਉਹ। ਇਸ ਕਰਕੇ ਯਾਨੀ ਕਿ ਤਿੰਨਾਂ ਦਾ ਮੁਕਾਬਲਾ ਤ੍ਰਿਕੋਣਾ ਹੈਗਾ, ਕੋਈ ਪਤਾ ਨਹੀਂ ਕਿਹੜੀ ਬਾਜੀ ਜਿੱਤੇਗਾ, ਥੋੜੇ ਡਿਫਰੈਂਟ ਦੇ ਜਿਹੜਾ ਜਿੱਤੇ।
ਕਿਸ ਬੇਸ ਤੇ ਵੋਟਾਂ, ਕਿਸ ਬੇਸ ਤੇ ਤੁਹਾਨੂੰ ਲੱਗਦਾ ਲੋਕਾਂ ਨੇ ਪਾਈਆਂ? ਕਿਉਂਕਿ ਅ, ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਕਿੱਥੇ ਅਸੀਂ ਪੰਜਵੇਂ ਨੰਬਰ ਤੇ ਸੀ ਤੇ ਐਤਕੀ ਚੌਵੀਵੇਂ ਨੰਬਰ ਤੇ ਪਹੁੰਚ ਚੁੱਕੇ ਆ। ਪੰਜਾਬ ਦੇ ਹਾਲਾਤ, ਉਸ ਨੂੰ ਕਿਸ ਤਰ- ਨਜ਼ਰੀਏ ਨੂੰ ਦੇਖ ਕੇ ਲੋਕਾਂ ਨੇ ਵੋਟ ਪਾਈ ਹੈ? ਧਰਮ ਤੇ ਪਾਈ ਹੈ ਜਾਂ ਡਿਵੈਲਪਮੈਂਟ ਤੇ ਪਾਈ ਹੈ ਜਾਂ ਕਿਸ ਨੂੰ ਲੱਗਦਾ ਤੁਹਾਨੂੰ?
ਦੇਖੋ ਜੀ, ਡਿਵੈਲਪਮੈਂਟ ਜਿਹੜੀ ਹੈ, ਸੈਂਟਰ ਸਰਕਾਰ ਜਿਹੜੀ ਹੈ ਉਹ ਡਿਵੈਲਪਮੈਂਟ ਦੀ ਪੂਰੀ ਕੋਸ਼ਿਸ਼ ਕਰਦੀ ਹੈ ਔਰ ਪੂਰੇ ਪੈਸੇ ਭੇਜ ਰਹੀ ਹੈ ਔਰ ਪੂਰਾ ਯਾਨੀ ਕਿ ਉਹਦਾ ਯਾਨੀ ਕਿ ਇਸਤੇਮਾਲ ਹੋ ਰਿਹਾ।
ਜੀ। ਜੀ।
ਪਰ ਜਿਹੜੀਆਂ ਸੈਂਟਰ ਦੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਉਹ ਯਾਨੀ ਕਿ ਸਕੀਮਾਂ ਨੂੰ ਸਹੀ ਤਰੀਕੇ ਨਾਲ ਅੱਗੇ ਨਹੀਂ ਪਹੁੰਚਾਉਂਦੀਆਂ। ਜਿਹੜੀਆਂ ਯਾਨੀ ਕਿ ਆਪਾਂ ਫੇਸਬੁੱਕ ਉੱਤੇ ਦੇਖਦੇ ਹਾਂ, ਦੂਸਰੀਆਂ ਦੇਖਦੇ ਹਾਂ, ਉੱਥੇ ਕੋਈ ਵੀ ਕੋਈ ਵੀ ਆਦਮੀ ਉਹ ਫੇਸਬੁੱਕ ਦੇ ਚੱਕਰ 'ਚ ਫਸਣਾ ਨਹੀਂ ਚਾਹੁੰਦਾ। ਫੇਸਬੁੱਕ ਤੇ ਕਹਿੰਦੇ ਤੁਹਾਨੂੰ ਯਾਨੀ ਕਿ ਇੰਨੇ ਲੱਖ ਰੁਪਏ ਦਾ ਕਰਜ਼ਾ ਮਿਲੇਗਾ, ਉਹ 'ਚ ਕਹਿੰਦਾ ਨਹੀਂ ਕਰਜ਼ਾ ਮਿਲੇਗਾ। ਜਿਹੜਾ ਵੀ ਆਦਮੀ ਯਾਨੀ ਕਿ ਫੇਸਬੁੱਕ ਤੇ ਨੰਬਰ ਦਬਾਏਗਾ, ਕਹਿੰਦਾ ਤੁਹਾਡਾ ਅਕਾਊਂਟ ਨੰਬਰ ਦਿਓ ਜੀ, ਉਹ ਦਿਓ ਜੀ, ਕੱਲ੍ਹ ਨੂੰ ਉਹਨਾਂ ਫਰੋਡ ਹੋ ਜਾਵੇ। ਇਸ ਕਰਕੇ ਉਹਨੂੰ ਐਪਲੀਕੇਬਲ ਯਾਨੀ ਕਿ ਨਹੀਂ ਆਦਮੀ ਕਰਦਾ। ਇਸ ਕਰਕੇ ਅਗਰ ਯਾਨੀ ਕਿ ਗੌਰਮੈਂਟ, ਯਾਨੀ ਕਿ ਜਿਹੜੀ ਸਰ- ਸਰਕਾਰ ਹੈਗੀ ਹੈ, ਉਹ ਚਾਹਵੇ ਆਪਣਾ ਕੈਂਪ ਲਗਾ ਕੇ, ਕੋਈ ਚੀਜ਼ ਲਗਾ ਕੇ, ਯਾਨੀ ਕਿ ਹਰ ਕੋਈ ਜਿਹੜੀ ਜੇ ਸਹੂਲਤ ਜਿਹੜੀ ਸੈਂਟਰ ਤੋਂ ਆਉਂਦੀ ਹੈ, ਉਹ ਯਾਨੀ ਕਿ ਹਰੇਕ ਨੂੰ ਪਹੁੰਚਾਈ ਜਾਵੇ।
ਵਪਾਰੀ ਕਿਸ ਨੂੰ ਪੀਐਮ ਸਮਝਦਾ? ਕਿਉਂਕਿ ਪੀਐਮ ਕਿਹੜਾ ਬਣਨਾ ਚਾਹੀਦਾ?
ਦੇਖੋ ਜੀ, ਜੋ ਮੋਦੀ ਨੇ ਕੀਤਾ ਉਹ ਪਿਛਲੇ ਸੱਤਰ ਸਾਲਾਂ 'ਚ ਕਿਸੇ ਨੇ ਨਹੀਂ ਕੀਤਾ।
ਜੀ।
ਪਰ ਯਾਨੀ ਕਿ ਜਿਹੜਾ ਕਰਦਾ ਉਹ ਹਮੇਸ਼ਾ ਜੁੱਤੀਆਂ ਖਾਂਦਾ।
ਜੀ।
ਪਰ ਯਾਨੀ ਕਿ ਜਿਹੜਾ ਕਰਦਾ ਉਹਦੇ ਖਿਲਾਫ ਜ਼ਿਆਦਾ ਹੋ ਜਾਂਦੇ ਹੈ, ਹੱਕ 'ਚ ਘੱਟ ਹੁੰਦੇ ਹੈ।
ਤੋ ਕੀ ਲੱਗਦਾ ਕੱਲ ਦਾ ਨਤੀਜਾ ਕਿਸ ਤਰ੍ਹਾਂ ਦਾ ਰਹੇਗਾ?
ਸਾਨੂੰ ਤਾਂ ਲੱਗਦਾ ਹੈਗਾ ਕਿ ਮੋਦੀ ਸਰਕਾਰ ਬਣਨੀ ਚਾਹੀਦੀ ਹੈ ਔਰ ਹੱਕ ਵੀ ਉਹਨਾਂ ਦਾ ਹੈਗਾ, ਯਾਨੀ ਕਿ ਉਹਨਾਂ ਨੇ ਜੋ ਕੀਤਾ ਹੈ, ਆਪਣੇ ਕੰਮਾਂ ਦੇ ਉੱਤੇ ਉਹਨਾਂ ਨੂੰ ਜਿੱਤਣਾ ਚਾਹੀਦਾ, ਸਾਡਾ ਮੰਨਣਾ।
ਜੀ। ਜੀ, thank you ਜੀ, thank you. ਸੋ ਹੋਰ ਗੱਲਬਾਤ ਕਰਾਂਗੇ ਹੋਰ ਵੀ ਲੋਕਾਂ ਨਾਲ। ਫਿਲਹਾਲ ਜਿਹੜਾ ਰਲਿਆ ਮਿਲਿਆ ਰੁ- ਰੁਝਾਨ ਇੱਥੇ ਸਮਝ ਨੂੰ ਆ ਰਿਹਾ ਕਿ ਲੁਧਿਆਣਾ ਦੀ ਜੇਕਰ ਗੱਲ ਕਰੀਏ ਤਾਂ ਕੜੀ ਟੱਕਰ ਜਿਹੜੀ ਹੈ ਬੀਜੇਪੀ ਤੇ ਕਾਂਗਰਸ ਦੀ ਲੱਗਦੀ ਹੈ। ਸਰ ਦੇ ਨਾਲ ਗੱਲਬਾਤ। ਸਰ, ਕੀ ਨਾਮ ਹੈ ਜੀ?
ਕਿਸ਼ੋਰ ਹੈ ਨਾਮ ਮੇਰਾ।
ਕਿਸ਼ੋਰ ਜੀ, ਕਿੱਥੋਂ ਦੀ ਆਏ ਹੋ?
ਮੈਂ ਜੰਮੂ ਤੋਂ ਆਇਆ।
ਜੰਮੂ ਤੋਂ ਆਏ ਹੋ। ਕੀ ਕਹਿਣਾ ਚਾਹੋਗੇ, ਕਿਸ ਦੀ ਸਰਕਾਰ ਲੱਗਦੀ ਹੈ? ਕੱਲ ਰਿਜ਼ਲਟ ਨਿਕਲਣੇ, ਕਿਸ ਦੀ ਸਰਕਾਰ?
ਮੋਦੀ ਸਰਕਾਰ।
ਮੋਦੀ ਸਰਕਾਰ।
चार सौ पार।
ਅਬ ਕੀ ਬਾਰ ਚਾਰ ਸੌ।
अब की बार चार सौ पार।
ਸੋ ਕਿਸ ਤਰ੍ਹਾਂ ਦਾ ਅ, ਕੀ ਕਾਰਨ ਕੀ ਸਮਝਦੇ ਹੋ, ਮੋਦੀ ਸਰਕਾਰ ਕਿਉਂ ਆਈ?
डेवलपमेंट है और कुछ नहीं है।
ਜੀ।
बाकी काम अच्छे हो रहे हैं और इस वजह से काम-
ਜੰਮੂ ਦੇ- जी। ਜੰਮੂ ਦੇ ਲੋਕ ਕਰਨਗੇ ਉਹਨਾਂ ਨੂੰ support?
हाँ, क्यों नहीं, काम अच्छे हो रहे हैं। हमारे वहाँ आजकल देखो रोड की बहुत अच्छी हालात है, रोड बहुत अच्छे बन गए हैं, हर एक चीज़ में डेवलपमेंट हो गई है।
ਜੀ।
इसलिए वजह से।
ਕੱਲ ਮੋਦੀ ਸਰਕਾਰ ਆਏਗੀ।
ਮੋਦੀ।
ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਸੋਚ ਅ, ਕੋਸ਼ਿਸ਼ ਕਰਾਂਗੇ। ਫਿਲਹਾਲ ਦੱਸ ਦਈਏ ਕਿ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਚੌੜਾ ਬਾਜ਼ਾਰ ਤੋਂ, ਜਿੱਥੇ ਕਿ ਹਰੇਕ ਜਿਹੜਾ ਵਰਗ ਜਿਹੜਾ ਇੱਥੇ ਸ਼ਾਪਿੰਗ ਕਰਨ ਆਉਂਦਾ ਵਾ, ਲੁਧਿਆਣਾ ਦੇ ਨਹੀਂ ਅ, ਹੋਰ ਵੀ ਵੱਖ-ਵੱਖ ਸਿਟੀਜ਼ ਤੋਂ ਜਿਹੜੇ ਲੋਕ ਆਉਂਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਹੋਰ ਵੀ ਕਾਰੋਬਾਰੀ ਨੇ। ਸੋ ਸਰ, ਕੀ ਨਾਮ ਹੈ ਪਹਿਲਾਂ ਤਾਂ?
ਸੰਜੇ ਬਾਂਸਲ।
ਸੰਜੇ ਜੀ, ਕੀ ਕਹਿਣਾ ਚਾਹੋਗੇ, ਕੱਲ ਰਿਜ਼ਲਟ ਆਣੇ ਆ, ਕਿਸ ਦੀ ਸਰਕਾਰ ਲੱਗਦਾ ਬਣੇਗੀ?
ਇਹ ਜਿੱਥੇ ਪੰਜਾਬ ਦਾ ਸਵਾਲ ਆ, ਮਿਲੀ ਜੁਲੀ ਆ, ਤਿੰਨ ਤਿੰਨ ਚਾਰ ਚਾਰ ਸੀਟਾਂ ਹੀ ਆਣੀਆਂ ਸਭ ਨੂੰ।
ਜੀ, ਐਗਜ਼ਿਟ ਪੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਐਗਜ਼ਿਟ ਪੋਲ ਤੇ ਕਿਸ ਤਰ੍ਹਾਂ ਦਾ ਲੱਗਦਾ ਕਿ ਐਗਜ਼ਿਟ ਪੋਲ ਸਹੀ ਨਜ਼ਰ ਆਣਗੇ ਜਾਂ ਕੁਝ ਅਲੱਗ ਹੀ ਨਜ਼ਰ ਆਏਗਾ?
ਇਹ ਕੋਈ ਸੈਂਟਰ 'ਚ ਤਾਂ ਮੈਨੂੰ ਲੱਗਦਾ ਬੀਜੇਪੀ ਆਊ, ਜਿੱਥੇ ਮੇਰਾ ਆਈਡੀਆ ਹੈ। ਬਾਕੀ ਮੈਨੂੰ ਖਾਸ ਪਤਾ ਨਹੀਂ ਹੈਗਾ ਪੋਲਿਟਿਕਸ ਬਾਰੇ ਪਰ ਪੰਜਾਬ 'ਚ ਮੈਨੂੰ ਲੱਗਦਾ ਵੀ ਚਾਰ ਚਾਰ ਸੀਟਾਂ ਨਾ ਤਿੰਨੋਂ ਪਾਰਟੀਆਂ, ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਨੂੰ ਜਾਣਗੀਆਂ।
ਜੀ। ਫਿਰ ਲੁਧਿਆਣਾ ਦੀ ਜੇਕਰ ਲੋਕਲ ਗੱਲ ਕਰੀਏ ਤਾਂ ਲੋਕਲ ਦੇ ਵਿੱਚ ਕਿਸ ਦਾ ਪੱਲੜਾ ਭਾਰੀ ਨਜ਼ਰ ਆ ਰਿਹਾ ਤੁਹਾਨੂੰ?
ਉਹ ਖਿਚੜੀ ਪੱਕੀ ਹੋਈ ਤਿੰਨਾਂ ਦੀ ਵੀ। ਹਾਂ ਵਾ ਤਿੰਨ, ਪੱਪੀ ਸ਼ਾਹਪੁਰੀ ਆ, ਬਿੱਟੂ ਤੇ ਆ ਰਾਜਾ ਵੜਿੰਗ, ਤਿੰਨਾਂ ਦੀ ਖਿਚੜੀ ਪੱਕੀ ਹੋਈ ਹੈ।
ਠੀਕ ਹੈ, ਕੱਲ ਦਾ ਮਤਲਬ ਦੇਖਣ ਵਾਲਾ ਹੀ ਹੋਏਗਾ।
ਹਾਂ, ਇਹ ਲੁਧਿਆਣੇ ਦਾ ਰਿਜ਼ਲਟ ਦੇਖਣ ਵਾਲਾ ਬਰਾਬਰ ਮੇਰੇ ਹਿਸਾਬ ਨਾਲ ਕਲੋਜ਼ ਜਾਊਗਾ।
ਹਾਂ, ਫਸਵਾਂ ਮੈਚ ਨਜ਼ਰ ਆ ਰਿਹਾ।
ਹਾਂ, ਤਿੰਨਾਂ ਦਾ ਬਰਾਬਰ ਹੈ।
ਠੀਕ ਹੈ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਰੁਝਾਨ ਰਹੇਗਾ। ਫਿਲਹਾਲ ਜਿਹੜਾ ਕਿ ਲੋਕ ਜਿਹੜੇ ਹਲੇ ਵੀ ਕਿਤੇ ਨਾ ਕਿਤੇ ਇਹੀ ਦੱਸ ਰਹੇ ਨੇ ਕਿ ਜਿਹੜੀ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਆਏਗੀ। ਗੱਲਬਾਤ ਕਰਾਂਗੇ ਹੋਰ ਵੀ ਲੋਕਾਂ ਨਾਲ। ਸਰ, ਕੀ ਨਾਮ ਹੈ ਜੀ?
ਸੁੰਦਰ ਲਾਲ ਪਾਵਾ।
ਸੁੰਦਰ ਲਾਲ ਜੀ, ਕੱਲ ਰਿਜ਼ਲਟ ਆਉਣ ਵਾਲੇ ਆ, ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਕਿਹੜੀ ਸਰਕਾਰ ਬਣੇਗੀ?
ਸਰਕਾਰ ਬੰਦਿਆਂ ਦੀ ਬਣੇਗੀ।
ਕੀ ਲੱਗਦਾ ਕਿ ਪੀਐਮ ਕੌਣ ਰਹੇਗਾ ਲੋ- ਅ, ਪੰਜਾਬ?
ਇਹ ਮੋਦੀ ਰਹੇਗੀ।
ਪੀਐਮ ਮੋਦੀ। ਤੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬੀਜੇਪੀ ਨੂੰ ਕਿੰਨੀਆਂ ਕੁ ਸੀਟਾਂ ਨਜ਼ਰ ਆਉਣਗੀਆਂ?
ਸੀਟਾਂ ਦੀ ਉਮੀਦ ਹੈਗੀ।
ਅੱਠ ਕੁ ਸੀਟਾਂ। ਐਗਜ਼ਿਟ ਪੋਲ ਤਾਂ ਦੋ ਤਿੰਨ ਦੱਸ ਰਿਹਾ, ਤੁਸੀਂ ਅੱਠ ਕਹਿ ਰਹੇ ਹੋ, ਕਿਸ ਤਰ੍ਹਾਂ?
ਅਸੀਂ ਅੱਠ ਕਹਿ ਰਹੇ ਹਾਂ, ਸਾਨੂੰ ਪਤਾ ਵੀ ਰੋਕੀ ਉਧਰਲੇ ਪਾਸੇ ਸਾਰਾ ਸਾਰੀ ਹਵਾ ਹੀ ਮੋਦੀ ਵਾਲੇ ਪਾਸੇ ਹੈ।
ਜੀ।
ਮੋਦੀ ਨੂੰ ਵੋਟਾਂ ਪਈਆਂ ਨੇ, ਬਸ ਗੱਲ ਸਮਝੋ। ਕਿਸੇ ਨੂੰ ਇਹ ਨਹੀਂ ਹਾਂ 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 ਕਿਸੇ ਨੂੰ ਇਹ ਨਹੀਂ ਪਤਾ ਬੀਜੇਪੀ ਕੀ ਹੈ।
ਅੱਛਾ ਮੋਦੀ ਦੇ ਨਾਂ ਤੇ ਜੀ।
ਮੋਦੀ ਨੂੰ ਵੋਟ ਪਈ ਹੈ।
ਜੀ, ਸੋ ਲੁਧਿਆਣਾ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਕਿਸ ਨੂੰ ਲੱਗਦਾ ਕਿ ਕਿਸ ਨੂੰ ਜਿਹੜਾ ਕਿਸ ਦਾ ਪੱਲੜਾ ਭਾਰੀ ਨਜ਼ਰ ਆ?
ਜਿਹੜਾ ਰੁਝਾਨ ਸੀਗਾ ਮੋਦੀ ਦਾ ਹੀ ਸੀ।
ਮੋਦੀ ਦਾ ਹੀ।
ਬਾਕੀ ਤਾਂ
ਕ- ਕ- ਅ, ਵੋਟਾਂ ਮੋਦੀ ਨੂੰ ਪਈਆਂ, ਕਿਸ ਦੇ ਨਾਂ ਤੇ ਪਈਆਂ? ਕਿ ਡਿਵੈਲਪਮੈਂਟ ਕੀਤੀ ਹੈ ਜਾਂ ਧਰਮ ਦੇ ਨਾਂ ਤੇ ਪਈਆਂ?
ਜੋ ਰਾਸ਼ਟਰ ਤਰੱਕੀ ਕੀਤੀ, ਰਾਸ਼ਟਰ ਨੇ ਤਰੱਕੀ ਕੀਤੀ, ਹਿੰਦੁਸਤਾਨ ਨੇ ਤਰੱਕੀ ਕੀਤੀ, ਉਹ ਮੋਦੀ ਨੇ ਕੀਤੀ।
ਜੀ।
ਅੱਜ ਦਿਨ ਤੱਕ ਕਿਸੇ ਨੇਤਾ ਨੇ ਨਹੀਂ ਕੀਤੀ।
ਚਾਹੇ ਜਿੰਨੀ ਜਿੰਨੀਆਂ ਮਰਜ਼ੀ ਸਰਕਾਰਾਂ ਆਈਆਂ ਨੇ, ਕਿਸੇ ਨੇ ਤਰੱਕੀ ਨਹੀਂ ਕੀਤੀ ਜਿੰਨੀ ਮੋਦੀ ਨੇ ਕੀਤੀ ਹੈ।
ਆਮ- ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਕਹਿੰਦੇ ਤੇਰਾਂ ਜ਼ੀਰੋ ਆਣਗੀਆਂ ਪੰਜਾਬ ਦੇ ਵਿੱਚ, ਲੇਕਿਨ ਐਗਜ਼ਿਟ ਪੋਲ ਕੁਝ ਹੋਰ ਦੱਸ ਰਹੇ, ਤੁਸੀਂ ਉਸ ਤੋਂ ਵੀ ਅਲੱਗ ਦੱਸ ਰਹੇ ਹੋ।
ਪਤਾ ਗੱਲ ਹੈਗੀ ਹੈ, ਅਹ ਜਿਹੜੀ ਗੱਲ ਕਰਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਇੱਕ ਵਾਰੀ ਮੌਕਾ ਦਿੱਤਾ ਗੌਰ ਪੰਜਾਬ ਦੇ, ਹਾਂ, ਲੋਕਾਂ ਨੇ ਦਿੱਤਾ। ਹੁਣ ਦੂਜੀ ਵਾਰੀ ਦੇਣਾ ਕਿ ਨਹੀਂ ਦੇਣਾ ਤਾਂ ਕੱਲ੍ਹ ਤੋਂ ਪਤਾ ਲੱਗ ਕੱਲ੍ਹ ਤੇ ਦੇਖਦੇ।
ਜੀ, thank you sir, thank you. So ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਦੱਸ ਦਈਏ ਕਿ ਰਲਾ ਮਿਲਾ ਰੁਝਾਨ ਨਜ਼ਰ ਆ ਰਿਹਾ, ਲੇਕਿਨ ਜੇ ਸੈਂਟਰ ਦੀ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ ਜਿਹੜੇ ਕਿ ਪੀਐਮ ਮੋਦੀ ਦਾ ਹੀ ਜਿਹੜਾ ਨਾਮ ਲਿੱਤਾ ਜਾ ਰਿਹਾ। ਹੋਰ ਵੀ ਲੋਕਾਂ ਕੋਲ ਜਾ ਕੇ ਤੁਹਾਡੇ ਨਾਲ ਰੂਬਰੂ ਕਰਾਉਂਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।